ਤੋ hey guys, good morning, welcome to my new vlog. ਕਿਵੇਂ ਹੋ ਤੁਸੀਂ ਸਾਰੇ? ਵਧੀਆ ਹੋਵੋਗੇ। ਤੇ ਆਪਣਾ ਲੋ ਜੀ, ਆਪਣਾ ਤੜਕੇ ਤੜਕੇ ਕਹਿੰਦੇ ਕਾਰਡ ਆ ਗਿਆ ਵਿਆਹ ਦਾ, ਚੈੱਕ ਕਰੋ। ਲੋ ਜੀ, ਆਪਾਂ ਘਰੋਂ ਚਾਹ ਚੂਹ ਪੀ ਕੇ ਕੋਠੇ ਉੱਤੇ ਆ ਕੇ ਇੱਧਰ ਮੋਦੀ ਹੋਰ ਪਤੰਗ ਉਡਾਉਣ ਲੱਗ ਰਹੇ ਸੀ ਤੇ ਇੱਧਰੋਂ ਆਪਾਂ ਟਰਾਲੀ ਕੱਢਣ ਵਾਗੇ ਖੇਤ। ਲਓ ਬਈ, ਦੇਖੋ, ਚੈੱਕ ਕਰੋ ਮੁੰਡੇ ਦੀ ਡਰਾਈਵਰੀ। ਇੱਧਰ ਰੋਹਨ ਨੇ ਟਰਾਲੀ ਕੱਢਤੀ ਫਿਰ ਹੈ।
ਕਲੱਚ ਦੱਬ ਲਈ ਥੋੜਾ ਜਿਹਾ ਗੋਲੀਆਂ ਚ, ਥੋੜਾ ਜਿਹਾ ਦੱਬੀ, ਦੱਬ ਲੈ।
ਲਓ ਜੀ, ਆਪਾਂ ਚੱਲੇ ਤੂੜੀ ਲੈਣ ਚੱਕਣ। ਮੂਹਰੇ ਇਸ਼ੂ ਜਾ ਰਿਹਾ।
ਗਾਹਾਂ ਤੋਂ ਮੋੜ ਕੇ ਲੈਣੀ ਪਊਗੀ ਇਹਨੂੰ, ਇਹ ਤੇ ਬ੍ਰੇਕ ਬਰੁੱਕ ਨਹੀਂ ਹੈਗੀ। ਇਹ ਮੁੱਧੀ ਕਰੂ।
ਇਹ ਪਲਟਾਊਗਾ ਰੇਹੜੀ, ਹੈਵੀ ਡਰਾਈਵਰ। ਲਓ ਜੀ।
ਹਾਂਜੀ ਬਾਬੇ, ਕੀ ਹਾਲ ਚਾਲ ਹੈ?
ਤੇ ਆਪਾਂ ਤੂੜੀ
ਨਿਊ ਵਲੌਗ ਦੇ ਵਿੱਚ ਅੱਜ ਤੂੜੀ ਚੱਕਾਂਗੇ। ਤੂੜੀ ਵੀ ਆਪਣੀ ਨਹੀਂ, ਗਵਾਂਢੀਆਂ ਦੀ ਚੱਕਾਂਗੇ, ਚੋਰੀ ਕਰਨੇ ਆਏ ਆ। ਆਜੋ ਬਾਬੇ, ਤੁਹਾਨੂੰ ਦਿਖਾਉਂਦੇ ਆ ਆਪਾਂ ਤੂੜੀ ਕਿੱਥੋਂ ਚੱਕਦੇ ਆ।
ਧੁੱਪ ਦਾ ਕੀ ਹਾਲ ਕਰ ਰੱਖਿਆ।
ਧੁੱਪ ਦੇ ਤਾਂ ਕਬੂਤਰ ਬੈਠੇ ਨੇ।
ਬਾਕੀ ਬਾਬੇ, ਉਹ ਬਾਕੀ ਵਲੌਗ ਫਿਰ ਬਣਾਵਾਂਗੇ।
ਲੋ ਜੀ, ਆਪਣਾ ਮੁੰਡਾ ਵਗ ਗਿਆ ਤੰਗਲੀ ਲੈਣ ਘਰੋਂ ਚੱਕਣ ਤੂੜੀ ਵਾਸਤੇ।
ਪੱਲੀ ਚੱਕ ਲੈ ਦਿਮਾਗ।
ਚੱਕ ਰੇ ਪੱਲੀ। ਟੋਆ ਕਾਹਦੇ ਵਾਸਤੇ ਵੱਟ ਰੱਖਿਆ?
ਇਹ ਬਾਬੇ ਟੋਆ ਉਰੇ ਮੱਛੀ ਪਾਲਣ ਦਾ ਕੰਮ ਸ਼ੁਰੂ ਹੋਊਗਾ, ਯਾਨੀ ਕਿ ਜਿਹੜੀ ਆਪਣੇ ਪਿੰਡ ਦੀ ਸਰਕਾਰੀ ਕੰਮ ਹੈ, ਇਹ ਵੀ ਇੱਕ ਤਰ੍ਹਾਂ ਦਾ ਠੇਕਾ ਲਿਆ ਹੋਇਆ ਇਹਨੇ ਨਹਿਰੂ ਚਾਚੇ ਨੇ।
ਕਿੱਡਾ ਟੋਆ ਵੱਟ ਰੱਖਿਆ ਡੂੰਘਾ, ਇੱਟਾਂ ਲਾ ਰੱਖੇ ਨੇ। ਸੀਮਿੰਟ ਦਾ। ਚੱਕ ਪੱਲੀ, ਪਾਓ ਤੂੜੀ।
ਪੂਰੇ ਲਾਇਆ ਕਰੋ ਯਾਰ ਤੁਸੀਂ ਯਾਰ।
ਤੇਰੀ ਪਾਣ ਨੂੰ ਪਾਰ ਤੇ ਕੱਢ ਗਈ ਲੈ।
ਆਹ ਦੇਖੋ ਉਧਰ ਬ੍ਰਾਂਡ ਜੁੱਤੀ ਰੰਗ ਰੱਖੀ ਹੈ।
ਨਜ਼ਰ ਨਾ ਲੱਗ ਜੀ। ਕਈ ਤਰਵੇ ਰੂਮ
ਡੂਬ ਜਾਊਂ ਤੇਰੇ ਪਿਆਰ ਮੇਂ।
ਸੋਨੂ ਵਾਲੀ ਵੀਡੀਓ ਬਣਾਉਂਦੇ ਆ।
ਉਹ ਬਸ, ਹਾਂਜੀ, ਤੂੜੀ ਚੱਕ ਲੈ।
ਬਾਬੇ ਹੋ, ਤੇ ਆਪਣੇ ਹੀ ਵਲੌਗ ਚ ਤੇ ਚੈਨਲ ਤੇ ਇਹ ਉਹ ਕਹਿੰਦਾ ਮੈਂ ਫੌਜੀ ਬਣੂੰਗਾ।
ਨਵੇਂ ਹੋ ਤਾਂ।
ਕਹਿੰਦਾ ਫੌਜੀ ਵਾਲਾ। ਆਹ ਦੇਖ ਲਓ, ਆਹ ਨਹੀਂ ਇਹ ਤੋਂ ਵੱਢੀ ਹੁੰਦੀ ਇੱਕ, ਕਹਿੰਦਾ ਆਹ ਨਹੀਂ ਮੇਰੇ ਤੋਂ ਵੱਢੀਆਂ ਜਾਂਦੀਆਂ ਨੇ।
ਤਾਂ ਯਾਰ ਤੂੜੀ ਲੇਟ ਹੋਈ ਜਾਂਦੇ ਆ।
ਕੀ ਪਾਵਾਂ, ਕੀ ਪਾਵਾਂ? ਦੇਖ ਤਾਂ ਲੈ, ਪੱਲੀਆਂ ਤਾਂ ਐ ਚੱਕ ਲਿਆ ਜਿਵੇਂ ਭੂੰਗ ਲੱਦਣਾ। ਤੂੜੀ ਦਿਖਾ, ਤੂੜੀ ਦਿਖਾ ਉਰੇ ਆ ਕੇ। ਕਹਿੰਦਾ ਪਾ ਲੈ ਤੂੜੀ ਦੇ, ਦੇਖ ਕੀ ਪਾਵਾਂ ਇਹਦੇ ਵਿੱਚੋਂ, ਕੀ ਕੱਢੇਗਾ?
ਇਹ ਤਾਂ ਲੱਗਦਾ ਪਹਿਲੇ ਲੁੱਟਿਆ ਪਿਆ।
ਪੱਲੀਆਂ ਦੇਖ ਲੈ, ਐ ਲੱਦ ਰਖੀਆਂ ਨੇ ਜਿਵੇਂ ਭੂੰਗ ਲੱਦਣਾ ਹੋਵੇ। ਘਰੋਂ ਤਾਂ ਐ ਕਹਿ ਕੇ ਆਇਆ ਵੀ ਲੈ ਵੀ ਲਿਆਣਾ ਤੂੰ, ਬੂਹਾ ਖੋਲ ਕੇ ਰੱਖੋ, ਪੰਡਾਂ ਆਣਗੀਆਂ। ਪੰਡ ਉਰੇ ਇੱਕ ਨਹੀਂ ਜੁੜਨੀ।
ਪੰਡ ਨਹੀਂ, ਹੁਣ ਤਾਂ ਲਫਾਫੇ ਜਾਣਗੇ ਲੱਗਦਾ।
ਲਫਾਫੇ ਜਾਣਗੇ, ਹੋਰ ਹਾਲ ਆਹੀ ਹੈ। ਤੂੜੀ ਪਾ ਲੈ, ਸੋਚ ਲੱਗੀ ਪਈ ਹੈ।
ਰੇਹੜੀ ਦੀ ਚੈਨ ਵੀ ਨਹੀਂ ਹੈਗੀ ਰੇ।
ਚੈਨ ਦਾ ਕੀ ਕਰੂਗਾ, ਤੂੜੀ ਵੀ ਨਹੀਂ ਹੈਗੀ।
ਆ ਪਰਾਲੀ ਜੀ ਕੱਢ ਦੇ।
ਆ
ਲਓ ਜੀ, ਇੱਧਰ ਗੋਰੇ ਹੋਰੀਂ ਪਾ ਰਹੇ ਨੇ ਤੂੜੀ।
ਕਰ ਰਿਹਾ ਸਾਰੀ ਇਕੱਠੀ ਕਰ।
ਹੈਂ, ਇੱਧਰ ਲੈ ਕੇ ਜਾ।
ਤੁਹਾਨੂੰ ਘੰਟਾ ਹੋ ਗਿਆ ਵੜਿਆਂ ਨੂੰ, ਉਰੇ ਕਰ ਕੀ ਰਹੇ ਹੋ ਤੁਸੀਂ?
ਹੈਂ? ਟਾਈਮ ਪਾਸ ਘਰੇ ਤਾਂ ਮਾਰਦੇ ਨਹੀਂ।
ਉਰੇ ਕਰ, ਇਕੱਠੀ ਇਕੱਠੀ ਕਰ ਚੱਜ ਨਾਲ।
ਲਓ ਜੀ, ਆਪਾਂ ਤੂੜੀ ਚੱਕ ਲਿਆ, ਦੇਖੋ ਤਿੰਨ ਪੰਡਾਂ ਬੰਨ੍ਹ ਲੀਆਂ।
ਪੰਡਾਂ ਗਾਠੜੀਆਂ ਨੇ, ਗਾਠੜੀਆਂ।
ਗਾਠੜੀਆਂ ਨਹੀਂ ਕਿ ਪੰਡਾਂ।
ਲੈਵਲ ਚੈੱਕ ਕਰੋ ਸਾਡਾ।
ਕਾਹਦਾ?
ਆਹ ਦੇਖੋ, ਮਹਾਰਾਜ ਬੈਠੇ ਨੇ ਉੱਪਰ।
ਚਲਾ ਤਾ ਯਾਰ।
ਚਲਾਣ ਨੂੰ ਹੁਣ ਇਹਦੇ ਰੇਸ ਗੇਅਰ ਲੱਗੇ ਹੋਏ ਨੇ।
ਆਪਾਂ ਤੂੜੀ ਚੱਕ ਚੱਕ ਕੇ ਆ ਗਏ ਸੀ, ਚੱਕ ਚੁੱਕ ਕੇ ਸੇਕ ਰਹੇ ਨੇ।